ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਲਵੇ, ਪੋਸਟਰ ਤੇ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਚੈਨਲ ਫੋਲੋ ਕਰ ਦਿਆ ਕਰੋ। ਆਪਾਂ ਲੈ ਕੇ ਆਏ ਚਾਰ ਤੋਂ ਪੰਜ ਚੀਜ਼ਾਂ। ਵੀਡੀਓ ਸਾਰੀ ਵੇਖਣ, ਸਕਿੱਪ ਨਾ ਕਰਿਓ, like, share, comment, channel follow ਕਰ ਦਿਓ। ਫੇਸਬੁੱਕ ਦਾ ਚੈਨਲ ਵੀ ਫੋਲੋ ਕਰ ਦਿਆ ਕਰੋ। 16-7 ਟਰਾਲਾ, ਏਰੀਆ ਬਿਆਸ ਰਈਆ, ਪਿੰਡ ਮਹਿੰਤੀਆਂ ਵਾਲਾ, ਉੱਥੇ ਖੜ੍ਹਾ 16-7 ਟਰਾਲਾ। 10 ਇੰਚੀ ਗਾਡਰ, 10 ਨੜੀ ਹੱਬ, ਰੇਲ ਦਾ ਹਿੱਸਾ, 20 ਬਾਈ ਦੇ ਬੈਰਿੰਗ, 3 ਫੁੱਟ ਬੈੱਡ, 2 ਫੁੱਟ ਵਾੜ, 55 ਇੰਚ ਮੱਛੀ ਹੁੱਕ ਤੇ ਬੇਲਚੇ ਲੱਗੇ, ਵੀਲ ਕਵਰ ਪਏ ਆ। 10 ਇੰਚੀ ਗਾਡਰਾਂ ਦੀ ਦੂਰੀ ਫਿਰ ਸਪੋਰਟਾਂ ਦਾ ਬਣਾ ਕੇ ਲਾਈਆਂ ਤੇ ਨਵਾਂ ਟਰਾਲਾ ਜਮਾਂ ਤੇ ਤਰਪਾਲ ਪਾਉਣ ਵਾਲਾ ਪੈਪ ਸਭ ਕੁਝ ਲੱਗਿਆ ਵਾ ਤੇ ਮੰਜਾ ਲੱਗਿਆ ਵਾ, ਵੱਡਾ ਟੂਲ ਬਾਕਸ ਲੱਗਿਆ। ਹੈਵੀ ਤੋਂ ਭਾਰਾ ਟਰਾਲਾ, 10 ਇੰਚੀ ਗਾਡਰ ਦਾ ਨੜੀ ਹੱਬ, ਰੇਲ ਦਾ ਹਿੱਸਾ, 20 ਬਾਈ ਦੇ ਬੈਰਿੰਗ, 55 ਇੰਚ ਮੱਛੀ ਹੁੱਕ, ਕਿਤੇ ਗੁੱਲਾ ਪੈਂਦਾ 4 ਇੰਚੀ, 3 ਫੁੱਟ ਬੈੱਡ, 2 ਫੁੱਟ ਵਾੜ, ਲਾਈਟਾਂ ਛੱਡਣ ਲਾਈਟਾਂ ਲੱਗੀਆਂ, ਸਭ ਕੁਝ ਲੱਗਿਆ। ਤੇ ਆਪਾਂ ਰੇਟ ਦੀ ਗੱਲ ਕਰੀਏ ਹੁਣ, ਰੇਟ ਹੈਗਾ ਇਹਦਾ 2,90,000 ਰੁਪਈਆ। ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ, 5000 ਰੁਪਈਆ ਲੈਸ ਕਰ ਦੇਣਗੇ। ਫੇਸਬੁੱਕ ਦਾ, ਯੂਟਿਊਬ ਦਾ ਦੋਵੇਂ ਚੈਨਲ ਫੋਲੋ ਕੀਤੇ ਹੋਣ ਤੇ 5000 ਰੁਪਈਆ ਲੈਸ ਕਰ ਦੇਣਗੇ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ, like, share, comment, channel follow ਕਰ ਦਿਓ। ਹਜੇ ਬਹੁਤ ਕੁਝ ਲੈ ਕੇ ਆਏ ਆ, ਬਹੁਤ ਕੁਝ ਲੈ ਕੇ ਆਏ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਤੇ ਸਾਰੀ ਵੀਡੀਓ ਵੇਖੋ, ਸਕਿੱਪ ਨਾ ਕਰਿਓ। 3630 ਟਰੈਕਟਰ ਆ, 2012 ਮਾਡਲ ਆ, ਇੰਜਨ ਗੇਅਰ ਲਿਫਟ ਦਾ ਓਕੇ ਆ, ਟਾਇਰ ਚਾਰੇ ਘਸੇ ਆ ਤੇ ਜਮਾਂ ਜੇ ਜਾਇਜ਼ ਰੇਟ ਤੇ ਮਿਲ ਜੂਗਾ ਟਰੈਕਟਰ। ਇੰਜਨ ਗੇਅਰ ਦਾ ਓਕੇ ਆ, ਲਿਫਟ ਦਾ ਤੇ ਹੋਰ ਸਾਰਾ ਕੰਮ ਟਰੈਕਟਰ ਦਾ ਓਕੇ ਜਮਾਂ। ਟਾਇਰ ਘਸੇ ਆ ਤੇ ਪੰਜਾਬ ਨੰਬਰ ਆ, ਸਮਾਨ ਸਾਰਾ, ਛਤਰੀ ਲੱਗੀ ਆ ਮੋਟੇ ਪਾਈਪਾਂ ਵਾਲੀ, 2012 ਮਾਡਲ ਆ ਤੇ ਨੰਬਰ ਪੰਜਾਬ ਦਾ ਟਰੈਕਟਰ ਦਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਇਹਦਾ ਰੇਟ ਦੱਸਿਆ ਨਹੀਂ, ਜਮਾਂ ਜਾਇਜ਼ ਰੇਟ ਤੇ ਦੇਊਂਗਾ ਉਹਨਾਂ ਦਾ। ਕਿਸੇ ਵੀ ਏਰੀਆ ਮਲੇਰਕੋਟਲਾ, ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਕੋਕਾ ਪੀਸ ਟਰੈਕਟਰ ਆ 3630, ਇੰਜਨ ਗੇਅਰ ਲਿਫਟ ਦਾ ਓਕੇ ਜਮਾਂ, ਵਾਹ ਕੇ ਲੈ ਸਕਦੇ ਆ, 1 ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ ਤੇ ਕੋਕਾ ਪੀਸ ਟਰੈਕਟਰ ਆ।
ਮੈਸੀ ਟਰੈਕਟਰ 2008 ਮਾਡਲ, 52 ਜੀ, 5245, 5245 ਮੈਸੀ ਟਰੈਕਟਰ 2008 ਮਾਡਲ, ਜ਼ਿਲ੍ਹਾ ਫਰੀਦਕੋਟ ਉੱਥੇ ਖੜ੍ਹਾ। ਮਗਰਲੇ ਟਾਇਰ ਹੈਗੇ ਆ 60-65 ਪੈਸੇ, ਮਗਰਲੇ ਟਾਇਰ ਚੰਗੇ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ। ਕੋਕਾ ਪੀਸ ਟਰੈਕਟਰ ਆ, ਵਾਹ ਕੇ ਲੈ ਸਕਦੇ ਆ, 1 ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ। 5245 ਦੇ ਤੇ ਪੰਜਾਬ ਨੰਬਰ, ਡਬਲ ਪੱਟੀ ਡੰਡਾ ਨਾਲ ਤੇ ਇੰਜਨ ਗੇਅਰ ਲਿਫਟ ਦਾ ਵਧੀਆ ਟਰੈਕਟਰ, ਰੰਗ ਪੇਂਟ ਦਾ ਸਾਰਾ ਟਰੈਕਟਰ ਨੀਟ ਆ। ਤੇ 2008 ਮਾਡਲ, ਰੇਟ ਹੈਗਾ 2,15,000 ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਪਾਵਰ ਸਟੀਅਰਿੰਗ ਤੋਂ ਬਿਨਾਂ ਟਰੈਕਟਰ ਇਹ ਤੇ ਕੋਕਾ ਪੀਸ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਜ਼ਿਲ੍ਹਾ ਫਰੀਦਕੋਟ ਉੱਥੇ ਖੜ੍ਹਾ ਤੇ ਇੰਜਨ ਗੇਅਰ ਲਿਫਟ ਦਾ। ਵੀਡੀਓ ਸਾਰੀ ਵੇਖੋ ਸਕਿੱਪ ਨਾ। 4922, ਇੰਜਨ ਗੇਅਰ ਲਿਫਟ ਦਾ ਓਕੇ ਆ। ਮਗਰਲੇ ਟਾਇਰ ਜਮਾਂ ਨਾਲ ਦੇ ਆ, ਮੂਹਰਲੇ ਨਵੇਂ ਆ ਤੇ ਇੰਜਨ 2007 ਮਾਡਲ ਆ, ਕੋਕਾ ਪੀਸ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਡਬਲ ਪੱਟੀ ਡੰਡਾ ਨਾਲ ਕੋਕਾ ਪੀਸ ਟਰੈਕਟਰ ਆ, ਵਾਹ ਕੇ ਲੈ ਸਕਦੇ ਆ, 1 ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ। ਆਹ ਹੈ ਵੀਡੀਓ। ਤੇ ਮਗਰਲੇ ਟਾਇਰ 65 ਪੈਸੇ ਜਮਾਂ ਨਾਲ ਦੇ ਆ। 2007 ਮਾਡਲ ਹੀ ਟਰੈਕਟਰ ਆ, 2007 ਮਾਡਲ ਹੀ ਟਾਇਰ ਆ ਮਗਰਲੇ, 65 ਪੈਸੇ ਟਾਇਰ ਖੜ੍ਹੇ ਆ ਜੇ ਤੇ ਬਹੁਤ ਘੱਟ ਟਰੈਕਟਰ ਚੱਲਿਆ ਵਾ। 4922 2007 ਮਾਡਲ, 2,40,000 ਰੁਪਈਆ ਮੰਗ ਕਰਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। 2.40 ਮੰਗ ਕਰਦੇ ਆ। ਕੋਕਾ ਪੀਸ ਟਰੈਕਟਰ ਆ ਤੇ ਇੰਜਨ ਗੇਅਰ ਲਿਫਟ ਦਾ ਵਧੀਆ ਟਰੈਕਟਰ ਆ, ਵਾਹ ਕੇ ਲੈ ਸਕਦੇ ਆ, 1 ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ। ਸਾਰੀ ਜਾਣਕਾਰੀ ਤੁਸੀਂ ਫੋਨ ਲਾ ਕੇ ਲੈ ਸਕਦੇ ਆ। ਮਾਲਕ ਵੀ ਦਾ ਨੰਬਰ। ਸੋਨਾਲੀਕਾ 750, ਮੂਹਰਲੇ ਟਾਇਰ ਹੈਗੇ ਆ 90 ਪੈਸੇ, ਮਗਰਲੇ ਟਾਇਰ ਹੈਗੇ 60-65 ਪੈਸੇ। ਇੰਜਨ ਗੇਅਰ ਲਿਫਟ ਦਾ ਓਕੇ ਆ। 2013 ਮਾਡਲ ਆ ਤੇ ਪੰਜਾਬ ਨੰਬਰ, ਡਬਲ ਪੱਟੀ ਡੰਡਾ ਨਾਲ, ਡੈਕ ਸ਼ੈਕ ਲੱਗਿਆ ਵਾ, ਯੂ ਪੈਪ ਲੱਗਿਆ ਵਾ, ਛਤਰੀ ਕੱਪੜੇ ਵਾਲੀ ਲੱਗੀ ਵੀ ਆ। ਕੋਕਾ ਪੀਸ ਟਰੈਕਟਰ ਆ ਤੇ 2013 model, double clutch, power steering, disc ਬ੍ਰੇਕਾਂ, ਕੋਕਾ ਪੀਸ ਟਰੈਕਟਰ ਆ ਸੋਨਾਲੀਕਾ 750 ਦਾ। ਇੰਜਨ ਗੇਅਰ ਲਿਫਟ ਦਾ ਵਧੀਆ ਟਰੈਕਟਰ ਆ। ਮਗਰਲੇ ਟਾਇਰ ਹੈਗੇ ਆ 50 ਤੋਂ ਲੈ ਕੇ 60 ਪੈਸੇ ਤੇ ਮੂਹਰਲੇ ਟਾਇਰ ਹੈਗੇ 90 ਪੈਸਿਆਂ ਦੇ ਰੇਟ ਤੇ। ਤੇ video like, share, comment, channel follow ਕਰ ਦਿਓ। ਤੇ ਇਹਦਾ ਰੇਟ ਦੱਸਿਆ ਨਹੀਂ, ਡਿਸਟ੍ਰੀਬਿਊਟਰ ਲੱਗਿਆ ਵਾ ਤੇ ਕੋਕਾ ਪੀਸ ਟਰੈਕਟਰ ਆ। ਤੇ video like, share, comment, channel follow ਕਰ ਦਿਓ, ਸ਼ੇਅਰ ਕਰ ਦਿਓ ਚੰਗੀ।